ਤੇ ਦੋ ਗੰਢੇ ਪਾਣੇ ਨਾਲ ਟਮਾਟਰ ਤੇ ਨਾਲ ਪੰਜਾਬ ਆ ਲੈ ਚਲੋ। ਚਲੋ ਹੋ ਗਿਆ।
ਨਹੀਂ ਤੂੰ ਮੈਨੂੰ ਬੰਦਾ ਦੇ ਦੋ।
ਚਲੋ ਹੁਣ ਬਣਦਾ ਯਾ ਨਾ ਕੀ ਤਾਂ ਚਾਰ ਮਹੀਨੇ ਯਾ ਜਨਾ
ਗੰਡਾ ਦੇ ਦੇ।
ਟੂਟੀ ਖੋਲ।
ਆ ਜਾਂਦਾ ਹਾਂ ਤੋਤ ਜਾਣਾ ਫਿਰ ਕੰਮ ਨਹੀਂ ਕਰਦਾ। ਹਾਂ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ Gurmit Singh ਤਾਂ ਤੁਸੀਂ ਦੇਖਦੇ ਆਪਣੇ ਯੂਟਿਊਬ ਚੈਨਲ।
ਟੁੱਟ ਜਾਣਾ ਸੀ।
ਅੱਜ ਬੈਂਗਣਾਂ ਵਾਲੇ ਭੜਥਾ ਬਣਾਉਣ ਲੱਗੇ ਹਾਂ, ਤੁਸੀਂ ਦੇਖ ਲਓ। ਹਾਏ ਬੈਂਗਣ ਬੈਂਗਣ ਲੈ ਲਓ। ਇਹ ਤਾਂ ਕੰਮ ਕਰਦਾ, ਇਹਨਾਂ ਛਿੱਲਾਂ ਲੈ ਜਾਣ ਤੇ ਛਿੱਲਾਂ ਲੈ ਜਾਂਦੀਆਂ ਜਾਂਦੀਆਂ। ਬਾਕੀ ਤੁਸੀਂ ਵੇਖ ਲਓ, ਆਹ ਬੈਂਗਣ ਆ ਤੇ ਨਾਲ ਦੋ ਗੰਢੇ ਤੇ ਨਾਲ ਇੱਕ ਟਮਾਟਰ ਪੈਣਾ, ਕਿਉਂਕਿ ਤੇ ਮਹਿੰਗਾਈ ਵੇ ਕਿੰਨੀ ਹੋਈ, ਸਬਜ਼ੀ ਵੇਖਣੀ ਮਹਿੰਗੀ ਆ। ਕਿੰਨੇ ਦਾ ਟਮਾਟਰ ਬੈਂਗਣ?
ਉਹਨਾਂ ਲਾਏ ਮਲਕੀਤ ਨੇ।
ਅੱਛਾ, ਮਹਿੰਗੇ ਬੜੇ ਆ। ਚਲੋ ਫਿਰ ਵੇਖੋ।
ਭਿੰਡੀ ਲਈ, ਬੈਂਗਣ ਲਈ, ਭਿੰਡੀ ਤੇ ਬੈਂਗਣ ਦੋ ਇੱਕ ਲਈ ਭਿੰਡੀ, ਇੱਕ ਭਿੰਡੀ ਲਈ, ਇੱਕ ਸਹੀ ਲਈ, ਦੋ।
ਭਿੰਡੀਆਂ ਮੁੱਕਿਆ ਨਾਲ ਭਿੰਡੀਆਂ, ਭਿੰਡੀ ਲਈ ਤੇ ਨਾਲ ਆ ਬੈਂਗਣ।
ਇਹ ਮੈਂ ਧੋਈ ਛਿੱਲ ਲਾ ਦਾਂਗੇ।
ਮੁੱਕ ਟਮਾਟਰ ਹੀ ਕੰਮ ਕਰਾਂ ਦੇ
ਨਹੀਂ, ਇਹ ਕੱਟ ਕੇ, ਇਹ ਕੱਟ ਕੇ ਤੇਲ 'ਚ ਤੜਕਾਂਗੇ।
ਪਿਆਜ਼।
ਤੇਲ ਇਹ ਗੰਢਾ ਤੜਕ ਸਕਦੇ ਹਾਂ।
ਹਾਂ, ਆ ਵੇਖ ਲਓ, ਇਦਾਂ ਦਾ ਹੀ ਬੈਂਗਣ।
ਉਹ ਘਰ ਸਾਹਮਣਾ ਪਿਆ ਸਾਰਾ।
ਚਲੋ ਦੋ ਹੋਰੇ ਹੁਣ ਆ ਰਹਿ ਗਈਆਂ।
ਹਾਂ ਹਾਂ, ਘਰ ਸਾਂਭਿਆ ਨਾ, ਨੂਰ ਨੂੰ ਵੀ ਸਾਂਭਿਆ, ਘਰ ਵੀ ਸਾਂਭਿਆ। ਹਾਂ,
ਤੇ ਉੱਤੋਂ ਵੇਖ ਲਓ, ਆ ਬੱਦਲ ਹੀ ਵੇਖਣਾ ਖਰਾਬ ਆ, ਪੈਣ ਲੱਗ ਪਈਆਂ ਕਣੀਆਂ, ਕਣੀਆਂ ਪੈਣ ਲੱਗ ਪਈਆਂ। ਆ ਵੇਖ ਲਓ, ਬੱਦਲ ਹੀ ਨਾਲ ਖਰਾਬ ਹੋ ਜਾ ਥੋੜ੍ਹਾ ਜਿਹਾ। ਹਾਂ, ਬੱਦਲ ਹੀ ਖਰਾਬ ਹੋ ਗਿਆ। ਚਲੋ ਹੁਣ ਗਰਮ ਹੋ ਗਿਆ। ਹੁਣ ਇਹਦੀ ਛਿੱਲ ਲਾਉਣੀ ਆ। ਹਾਂ, ਛਿੱਲ ਲਾਉਣੀ ਆ, ਵੇਖ ਲਓ ਇੱਦਾਂ ਛਿੱਲ।
ਪਾਣੀ ਨਾਲ ਧੋ ਕੇ।
ਆਹੋ, ਮੁੱਕੇ ਆਪੇ ਲੈ ਜਾਂਦੇ ਨੇ। ਥੋੜ੍ਹਾ ਗਰਮ ਵਾ, ਵੇਖ ਲਓ ਕਿੰਨਾ ਗਰਮ ਵਾ, ਬਹੁਤ ਗਰਮ ਵਾ। ਕੋਈ ਬਾਤ ਤਿੰਨ ਹੋ ਗਏ।
ਚਲੋ ਕੀ ਨਹੀਂ ਪਤਾ, ਸਾਰਾ ਧੋ ਲੈਣਾ ਏਦਾਂ।
ਇਹ ਬੈਂਗਣ ਤੋਂ
ਹਾਂ, ਏਦਾਂ ਧੋ ਕੇ ਆਵੇ ਸਾਫ਼ ਹੋ ਗਈ।
ਓਏ ਲੈ ਜਾ ਬੈਂਗਣ ਆਪਾਂ ਖਾ। ਵੇਖ ਲੈ, ਦੇਖ ਲਓ।
ਜੱਚ ਨੂਰ, ਤੂੰ ਬਣਾ, ਤੂੰ ਬਣਾਉਣਾ ਹੈ, ਕਿੰਨੇ ਖਾਣਾ ਹੈ?
ਹਾਂ ਚਾਚਾ ਹੋਰ
ਚਲੋ ਜੀ, ਲਓ ਇਹਨੂੰ ਸਫਾਈ ਹੋ ਗਿਆ, ਹੋ ਗਿਆ।
ਚਲੋ
ਨਾਲੇ ਜਿਹੜੀ ਉਹ ਗੈਸ ਹੋਣੀ।
ਇਹਨੂੰ ਅੱਖ ਚ ਪਾ ਦੇ ਮਿਰਚਾਂ ਨਾ।
ਆ ਜਾ ਆਪਣੀ ਭਤੀਜੀ। ਹਾਂ ਜਨਤਾ, ਹਾਂ ਜਨਤਾ, ਜਨਤਾ, ਹਾਂ ਜਨਤਾ, ਹਾਂ ਓ।
ਜੰਨਤ, ਹਾਂ ਜੰਨਤ
ਆ ਵੇ ਤੰਦਈ ਪੁੱਛਿਆ ਪੁੱਛਿਆ ਨੋ ਹੀ ਭੱਜੀ ਆਉਂਦੀ। ਹਾਂ ਆ ਦੀਦੀ ਆਉਂਦੀ ਆ ਨਾ, ਦੀਦੀ ਆਈ ਵੱਡੀ ਜਨਤਾ ਆ ਨਿੱਕੇ ਨੂਰ ਉਹ ਬਹਿ ਰਹੀ।
ਤੋਰੀਏ ਇਹਨੂੰ ਤੋਰੀਏ। ਹਾਏ, ਕਿੰਨਾ ਮਜ਼ਾ ਆਉਂਦਾ ਹੈ ਇਹਨੂੰ ਤੋਰਨ ਦਾ।
ਜਨਤਾ ਹਾਂ ਨੂਰ
ਬੱਤੀ ਗਈ ਆ।
ਕਹਿੰਦੀ ਮੇਰੀ ਮੰਮੀ ਨੇ ਚੁੱਕੀ ਫਿਰਦੀ ਆ।
ਮੰਮੀ ਹੁਣ ਚੁੱਕਿਆ ਐਵੇਂ ਚੱਲ ਜਾਂਦੀ ਆ।
ਵੇਖ ਲਓ, ਹੁਣ ਗਲਾਸ ਨਾਲ ਆਪਾਂ ਬਰੀਕ ਕਰਦੇ ਕੱਟ ਕੱਟ ਤੇ ਆਦਾ ਜਸਨੂਰ। ਚਲੋ ਇਹ ਹੋ ਗਿਆ।
ਤੇ ਚੱਕਰ ਵੀ ਕਾਫੀ ਆਉਂਦੇ ਆ ਤੇ ਥੋੜਾ ਨਾ ਕੰਨਾਂ 'ਚ ਵੀ ਰਿੰਗਿੰਗ ਹੁੰਦੀ ਹੈ, ਸਿਰ ਘੁੰਮਦਾ ਤੇ ਬਾਕੀ ਮੈਂ ਟਾਈਫਾਇਡ
ਟਮਾਟਰ, ਪਿਆਜ਼, ਥੱਲੇ ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਹਾਂ ਵਿੱਚ ਪਈ ਆ। ਆ ਜਾ
ਆਪੇ ਆਪ ਹਾਂ, ਜਿਹੜੇ
ਦੋਵੇਂ ਸੂਟ ਲੈ ਲੈਣੀ।
ਜਨਤਾ।
ਅੱਗੇ ਤੂੰ ਰੱਖੇ ਆ ਨਾ ਸੂਟ ਦਿੱਤੇ ਆ, ਮੈਂ ਥੋੜੇ ਬਾਦੇ ਪੈਸੇ ਦੇ ਦੇ, ਕੱਟੇ ਗਏ।
ਵੇਖ ਲਓ ਪਿਆਜ਼ ਕੱਟੇ ਗਏ। ਮੰਮੀ ਨੇ ਕਹਿੰਦੇ ਪਾਣੀ ਆ ਜਾ ਸਾਰਾ।
ਗੰਢੇ ਭੇ ਕੇ ਕੱਟਣੇ ਸੀ ਨਾ।
ਵੇਖ ਲਾ ਸਾਰੀ ਦੁਨੀਆ ਰੋਂਦੀ ਪਿਆਜ਼ ਤੋਂ।
ਕਾਕਾ ਮਾੜਾ ਜਿਹਾ ਫੜ, ਮੈਂ ਦੁੱਧ ਲੈ ਆਵਾਂ।
ਪਿਆਜ਼ ਨੇ ਰਵਾਤਾ ਦੁਨੀਆ ਨੂੰ, ਰਵਾ ਕੱਟਿਆ।
ਹੋਰ ਆ
ਖਾਦੇ ਬਿਨਾਂ ਗੁਜ਼ਾਰਾ ਨਹੀਂ,
ਆਲੂ
ਗੁਜ਼ਾਰਾ ਨਹੀਂ ਇਹਦੇ ਖਾਦੇ ਬਿਨਾਂ।
ਪਿਆਜ਼ ਮਹਿੰਗੇ, ਇੱਕ ਪਿਆਜ਼ ਪਾਇਆ ਕੋ ਤੇ ਵੇਲਾ ਤਿੰਨ ਪੈ ਰਹੇ।
ਖਾਣਾ ਪੈਂਦਾ, ਖਾਣਾ ਪੈਂਦਾ ਨਾ।
ਮਹਿੰਗਾਈ ਬਈ ਮਹਿੰਗੀ ਹੋਈ ਆ।
ਤਿੰਨ ਬੈਂਗਣ ਤਿੰਨ
ਪੰਜਾਂ ਦਾ ਇੱਕ ਟਮਾਟਰ, ਵੀਹਾਂ ਦੇ ਚਾਰ ਟਮਾਟਰ।
ਨਹੀਂ ਵਾਧੂ, ਤੂੰ ਮੈਨੂੰ ਗੰਢਾ ਦੇ ਇੱਕ।
ਚਲੋ ਹੁਣ ਬਣਦਾ
ਗੰਢਾ ਦੇ ਦੇ ਇੱਧਰ ਤੂੰ।
ਤੇ ਗਮੋਨ ਪਿਆ ਸਰੋਂ
ਪੱਕੀ ਵਾਲੀ ਲਾਓ ਫਿਰ ਦੱਸ।
ਸਭ ਤੋਂ ਪਹਿਲਾਂ ਤੇ ਟਮਾਟਰ, ਪਿਆਜ਼ ਤੇ ਮਿਰਚਾਂ, ਹਰੀਆਂ ਮਿਰਚਾਂ ਉਹ ਗਰਮ ਦੇ ਤੇਲ 'ਚ ਪਾਇਆ ਕਿਆਰੀ 'ਚ। ਹੁਣ ਮਿਰਚਾਂ ਮਸਾਲਾ, ਸਭ ਤੋਂ ਪਹਿਲਾਂ ਲੂਣ ਦੇਖ ਲਓ। ਤਾਂ ਜਨਤਾ ਫਿਰ ਲਾਲ ਮਿਰਚਾਂ, ਮਸਾਲਾ।
ਇਹਨੂੰ ਅੱਛੀ ਤਰ੍ਹਾਂ ਭੁੰਨਣਾ ਏ। ਭੁੰਨ ਕੇ ਉਸ ਤੋਂ ਬਾਅਦ ਆਪਾਂ ਮੈਸ਼ ਬ੍ਰਿੰਜਲ ਪਾਵਾਂਗੇ ਵਿੱਚ।
ਲੱਭੇ ਕਰਨਾ ਜਿਹੜਾ ਬੁਰੀ ਕੀਤਾ ਹੋਵੇ ਨਾ। ਚਲੋ, ਕਿੰਨਾ ਟਾਈਮ, ਕਿੰਨਾ ਮਿੰਟ ਤੇ ਭੁੰਨਣਾ ਨੂੰ? ਦਸ ਪੰਦਰਾਂ ਮਿੰਟ ਲੱਗਦੇ ਆ।
ਸੱਤ ਅੱਠ ਮਿੰਟ।
ਮੈਂ ਕਿਹਾ ਬੈਂਗਣਾ ਆਪਾਂ ਪਾਉਣਾ ਵਿੱਚ, ਜਿਹੜਾ ਗਰਮੀ ਕੀਤਾ ਸੀ ਗੈਸ ਤੇ, ਉਹ ਮੁੱਕ ਵਿੱਚ ਪਾਉਣਾ।
ਚੰਨਾ ਈਦ ਦੀ ਚੰਨਾ ਵੇ ਕਿਹੜੇ।
ਦੂਜੇ ਬੰਨੇ ਰੋਟੀਆਂ ਪੱਕਣ ਦਈਆਂ।
ਆਪਾਂ ਨੂੰ ਰੋਟੀ ਪਾ ਦੇ ਗਰਮ ਪਾਉਂਦੇ ਆ, ਨਾਲ ਨਾਲ ਸਬਜ਼ੀ ਬਣਦੀ ਆ, ਉਹ ਵੇਖੋ ਇੱਧਰ।
ਹੁਣ ਆਪਣੇ ਪਿਆਜ਼ ਪ੍ਰੋਪਰਲੀ ਭੁੰਨੇ ਨਹੀਂ ਹੈ, ਥੋੜਾ ਕੱਚਾਪਨ ਹੈਗਾ।
ਅੱਛਾ,
ਹੁਣ ਆਪਾਂ ਕੀ ਕਰਾਂਗੇ, ਮੈਂ ਗੈਸ ਨੂੰ ਕਰ ਦਾਂਗੇ ਘੱਟ
ਧੀਮੀ ਧੀਮੀ ਦਾ ਇਹ ਮੁੱਕ ਆਪਾਂ ਸੁੱਟਣਾ ਵਿੱਚ।
ਤੇ ਹੁਣ ਆਪਾਂ ਪਾਵਾਂਗੇ ਆਪਣਾ ਬ੍ਰਿੰਜਲ।
ਹਾਂ, ਮੂੰਹ ਤੇ ਪਾਣੀ ਆ ਜਾ ਸਮੀ, ਕੋਈ ਖਾਣਾ ਨਹੀਂ ਹੁੰਦਾ। ਇਹ ਦੂਜੇ ਬੈਂਗਣ ਦੇ ਬੰਦੇ ਵੱਡੇ ਹੁੰਦੇ ਆ ਨਾ, ਛੋਟੇ ਨਹੀਂ ਬਣਦੇ। ਜਿਹੜਾ ਨਿੱਕੋ ਪੇ ਕੱਟ ਦੇ ਪੈਂਦੇ ਆਲੂ ਪਾਏ। ਉੱਤੇ ਲੱਦਾ ਦੋ ਬੂਟੇ ਦਵਾਈ ਵਾਲੇ ਤੋਂ ਮਾਚੀ ਦੇ
ਪਾਪਾ ਵੀ ਸਾਰੀ ਗਏ ਪੁੱਤ ਤੇਰੇ।
ਲੈ ਲਓ।
ਉਹਨੂੰ ਨੀ ਲੱਗਣੇ ਜਿਹੜੇ ਨਿੰਮ ਲੱਗ ਗਏ ਉਹਨਾਂ ਮੰਮੀ ਦੇ, ਉਹ ਬੂਟਾ ਖਰਾਬ ਹੋ ਗਿਆ। ਬਸ ਉਹਨੀ ਤੇ ਲੱਗਣਾ ਉਹਨੂੰ ਫੁੱਲ ਵੀ
ਮਿੱਟੀ ਆ ਫੱਕਣਾ ਮਿੱਟੀ।
ਨਮਕ ਘੱਟ ਲੱਗਦਾ।
ਚਲੋ ਹੁਣ ਫੇਰ ਥੋੜਾ ਪਾ ਦਈਏ, ਨਮਕ ਘੱਟ ਹੀ ਬਣ ਗਿਆ। ਗੈਸ ਵੀ ਲੈ ਥੱਲੇ ਮੈਂ ਮੀਂਹ ਬਣ ਗਿਆ, ਬੱਦਲ ਵਾਪਿਆ ਨਾਲੇ।
ਗਾਣੇ ਤੋਂ ਸੱਤ ਬੰਦ ਲਈ ਅੱਜ ਕੀ ਬੋਲਣਾ।
ਅੱਛਾ, ਇਹ ਬਣ ਗਿਆ, ਦੇਖ ਲਓ। ਆਹ ਆਈ ਬੈਂਗਣ ਆਪਾਂ ਦੇਖ ਲਓ। ਖੇਡਣ ਡਈਆਂ ਆ ਵੇਖ ਲਓ। ਆਏ ਜਸ਼ਨੂਰ ਤੇ ਆ ਜਨਤ। ਹਾਂ, ਤੇ ਦਾਦਾ ਨਾਲ ਬੈਠੀਆਂ ਚੁੱਕੀ ਫਿਰਦੇ ਦੋਵੇਂ। ਹਾਂ।
ਨੂਰਾ ਆ ਵੱਡੀ ਆ ਜੰਨਤ ਤੇ ਆ ਨਿੱਕੀ ਆ ਤੇ ਚਾਰ ਮਹੀਨੇ। ਰੋਟੀ ਖਾਣ ਤੋਂ ਬਾਅਦ ਆਪਾਂ ਕੋਠੇ ਤੇ ਆਏ ਤਾਂ ਵੇਖਿਆ ਤੇ ਉੱਤੇ ਤਾਂ ਵੇਖ ਲਓ ਮੀਂਹ ਪੈਣ ਡਿਆ ਸੀ। ਆ ਵੇਖ ਕੰਨੀਆਂ ਜਿਹੀਆਂ ਪੈਣ ਡਈਆਂ ਸੀ, ਕੰਨੀਆਂ ਪੈਂਦੀਆਂ ਦੇਖ ਲੈ। ਹਾਂ ਤੇ ਕੱਲ੍ਹ ਲੈਂਦਾ ਪਿਆ ਜਾਂ ਬਨਿਆ ਬੰਨਣ ਲੱਗੇ ਆ। ਹਾਏ ਬਨਿਆ ਬੰਨਣ ਲੱਗੇ, ਕੱਲ੍ਹ ਲੈਂਦੇ ਪਿਆ ਜਾਂ ਆਪਣੇ ਚਾਚੇ ਘਰੇ ਤੇ ਅੱਜ ਉਹਦੇ ਬਨਿਆ ਬੰਨਣ ਲੱਗੇ ਆ। ਤੇ ਬਾਕੀ ਵੇਖ ਲਓ ਇੱਕ ਇੱਕ ਇਹ ਵੇਖ ਲਓ ਕੀ ਹੈ ਬਣਿਆ। ਇਹ ਘਰ ਸਾਡੇ ਦਿੱਲੀ ਰਹਿੰਦੇ ਨਾ, ਜਿੰਨਾ ਦਾ ਘਰ ਵਾ, ਇਹ ਦਿੱਲੀ ਰਹਿੰਦੇ ਹੁਣ। ਆਹ ਆਪਣਾ ਗੁਰਦੁਆਰਾ ਧੰਨ ਧੰਨ ਬਾਬਾ ਜੱਤਾ ਜੀ। ਥੋੜ੍ਹਾ ਮੀਂਹ ਵਹਿੰਦੇ ਆ ਨਾਲੇ।
ਸਾਹਮਣੇ ਮੇਰੇ ਰੱਖ ਦੇ।
ਉਹ ਹਾਂ ਉਹ ਚੁੱਕੀ ਆ ਨੂਰ।
ਕਿੰਨੀ ਧੁੱਪ ਨਿਕਲ, ਕਿੰਨੀ ਧੁੱਪ ਚੜ ਗਈ ਆ।
ਹਾਂ
ਪਹਿਲਾਂ ਬਾਰਿਸ਼ ਹੋਈ ਸੀ, ਬੱਦਲ ਆ ਕੇ ਮੁੜ ਕੇ ਮੀਂਹ ਪਿਆ, ਹੁਣ ਧੁੱਪ ਚੜ ਗਈ। ਜੰਨਤ, ਕਿੰਨੀ ਧੁੱਪ ਚੜੀ ਵੇਖ। ਜੰਨਤ, ਕਿੰਨੀ ਧੁੱਪ ਚੜੀ ਆ। ਹੈਂ, ਤੂੰ ਵੀ ਪੀਤੇ ਖਾਣੇ ਆ?
ਹਾਂ ਹਾਂ ਆ ਤੂੰ ਜਾ ਆ ਚੂਜ
ਕਿੰਨੀਆਂ ਤਰੇਕਾਂ ਹੋਈਆਂ, ਤਰੇਕਾਂ ਕਿੰਨੀਆਂ ਹੋਈਆਂ। ਸੂਰਜ, ਤੂੰ ਧੁੱਪ ਚੜ ਗਈ ਓ।
ਚੀ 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 ਚੀ।
ਕਿੰਨੀ ਬਾਰਿਸ਼ ਹੋਈ ਆ, ਬਹੁਤ ਬਾਰਿਸ਼ ਹੋ ਰਹੀ ਆ।
ਇਹ ਭਤੀਜੀ ਆਪਣੀ ਆ ਵੇਖ ਲੈ, ਵੇਖੋ ਕਿੰਨਾ ਪਪੀਤੇ ਲੱਦੇ ਆ ਵੇਖ ਲਓ। ਤੇ ਆਹ ਮੇਰਾ ਮੌਸਮ ਥੋੜਾ ਸਾਫ਼ ਹੋ ਜਾਣਾ, ਧੁੱਪ ਚੜ੍ਹੀ ਹੁਣ। ਤੇ ਬਾਕੀ ਜੰਨਤ
ਆ ਆ ਵੀ ਸਾਡੀ ਪੌਣੀ ਆਈ, ਨਿੱਕੀ ਜੀ ਪੌਣੀ ਆਈ। ਜੰਨਤ ਆਈ ਸਾਡੀ ਆਪਦੀ, ਸਾਡੀ ਜੰਨਤ ਆਈ ਆ।
ਨੂੰ ਛੁੱਟੀ ਪਈ ਆ, ਨੂੰ ਛੁੱਟੀ ਪਈ ਆ ਨਾ।
ਜੰਨਤ ਨੂੰ ਵੀ ਨੀਂਦ ਆਈ, ਜੰਨਤ ਉੱਠ ਪਿਆ ਏ, ਜੰਨਤ ਨੇ ਸੌਂ ਲਿਆ।
ਤੇ ਅੱਜ ਚੱਲੇ ਆ ਹੁਣ, ਚੱਲੇ ਆ ਕਿੱਥੇ ਚੱਲੇ ਆ ਹੁਣ? ਚੱਲੀ ਆ ਤੇ ਆ ਹਾਂ ਸ਼ਾਮੇ ਗੱਡੀ ਖਲਾ ਰਹੀ ਆ ਨਾ। ਉਹ ਜੀਬ ਅੰਦਰ ਕਰ, ਅੰਦਰ ਕਰ ਜੀਬ, ਜੀਬ ਕੱਟੀ ਜਾਊਗੀ, ਅੰਦਰ ਕਰ ਜੀਬ ਨਹੀਂ ਬਾਹਰ ਕੱਢੀ ਹੁੰਦੀ।
ਇਹ ਨੀ ਮਗਰੋਂ ਲੱਭਦੀ ਹੁੰਦੀ ਬਾਹਰ ਕਦੀ ਆਉਣ ਅੰਦਰ, ਕਦੀ ਆਉਣ, ਕਦੀ ਬਾਹਰ। ਵੇਖੀ ਲੱਭਦੀ।
ਜੰਨਤ, ਬਾਏ ਬਾਏ।
ਆਇਆ ਨੀ ਮੰਮੀ।
ਚਲੋ
ਉਹਨੂੰ ਪਤਾ ਏ ਮੈਨੂੰ ਛੱਡ ਕੇ ਨਹੀਂ ਜਾਂਦੇ, ਉਹਨੂੰ ਜ਼ਿਆਦਾ ਹੀ ਪਤਾ ਸੀ।
ਮੈਂ ਚੱਲੀ ਲਾ।
ਫੜ ਲੈ ਇਹਨੂੰ।
ਬਾਏ ਬਾਏ ਕਰ ਦੇ।
ਹਾਂ ਕਰਨੀ
ਬਾਏ ਕਰ।
ਨੂਰ ਬਾਏ।
ਆਓ ਕੀ ਕਰਦੇ ਆਵੇ ਦੀਦੀ।
ਬਾਏ।
ਇਹ ਔਖਾ ਸੂਟ ਜਵਾਈਦਾ ਨਾ
ਨੂਰ,
ਨੂਰ ਨੂੰ ਆਪਦੇ ਹੱਥ ਫੜਾਓ।
ਨੂਰ,
ਦੇ ਦੇ ਨੂਰ ਨੂੰ।
ਨੂਰ ਦੀ ਚੀਜ਼ੀ ਦੇ।
ਰਹਿਣ ਦੇ।
ਮੈਂ
ਬਾਏ।
ਲੈ ਤੂੰ ਦੇ ਦੇ ਉਹਨੂੰ, ਦੇ ਦੇ
ਮੈਂ ਕਰ
ਆਓ ਬਾਏ।
ਉਹਨੂੰ, ਦੇ ਦੇ ਉਹਨੂੰ।
ਚਲੋ ਚੱਲੀਏ, ਚਲੋ ਚੱਲੀਏ,
ਉਹਨੂੰ ਦੇ ਦੇ।
ਚਲੋ ਬਾਏ।
ਬਾਏ ਬਾਏ ਕਰ ਦੇ।
ਆ ਫੜ।
ਫੜਾ ਅਰੇ ਮੇਰੇ।
ਉਹਦਾ ਸੂਰਜ ਦੇ ਬੱਚੇ, ਧੁੱਪ ਬੜੀ ਆ, ਮੀਂਹ ਪਿਆ ਵੇਖ ਲਓ।
ਵਾਹਿਗੁਰੂ ਵਾਹਿਗੁਰੂ, ਸਤਨਾਮ ਬਾਬਾ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਬਾਏ ਪੁੱਤ, ਬਾਏ।
ਵਾਹਿਗੁਰੂ
ਟੂਟੀ ਖੋਲ ਆ ਜਾਂਦਾ ਈ।
ਵਾਹਿਗੁਰੂ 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 ਵਾਹਿਗੁਰੂ।
ਚਲੇ ਨੂਰਾ, ਚੱਲ ਜਾ।
ਹਾਏ ਉਹਨੇ ਹਾਏ ਨਹੀਂ ਲੈ।
ਆ ਜੀ।
ਮੰਮੀ ਉਹ ਤਰ੍ਹਾਂ ਮੂੰਹ ਬਣਾ ਲਿਆ ਇਹਨੇ ਸਵੇਰੇ, ਇਹਨੇ ਉਹ ਤਰ੍ਹਾਂ ਮੂੰਹ ਬਣਾ ਲਿਆ।
ਕਿੱਥੇ ਆ? ਫੇਰ ਤਾਂ
ਉਸ ਤੋਂ ਬਾਅਦ ਆਪਾਂ ਆਪਣੀ ਜਿਹੜੀ ਗਲੀਆਂ ਨਾ, ਤੇ ਉਹ ਤੋਂ ਬਾਅਦ ਘਾਹ ਹੋਇਆ ਉੱਗਿਆ ਪਿਆ ਪਿਆ ਘਾਹ ਦੇ ਆਪਾਂ ਪੁੱਟਿਆ ਕਹੀ ਨਾਲ, ਕਿਉਂਕਿ ਘਾਹ ਕਈ ਛੱਪ ਜਿਹਾ ਆ ਜਾਂਦੇ ਵਿੱਚ, ਪਤਾ ਨਹੀਂ ਲੱਗਦਾ ਛੱਪ ਦਾ। ਕਹਿੰਦਾ ਬਾਅਦ ਸਫਾਈ ਕੀਤੀ ਗਈ ਆਪਣੇ ਬੂਹੇ ਤੇ ਗਲੀ ਦੇ ਲਾਗੋਂ, ਇਹ ਆਪੇ ਦੇਖ ਲਓ। ਇਹ ਚੁੱਕ ਲੈਂਦਾ ਕੱਲ੍ਹ ਨੂੰ ਵੇਖਣ ਦੀ।
ਮੁੜ ਕੇ ਉਹ ਤੇ ਸੁੱਟ ਦਾਂਗੇ।
ਆਹੋ,
ਜ਼ਿਆਦਾ ਹੀ ਹੋਇਆ ਸੀ ਤੇ ਸੁੱਕ ਲੈਣ ਦੇ। ਚੱਲ ਲਗਾਓ।
ਚੁੱਕ ਲੈਂਦੇ।
ਕਿੰਨਾ ਹੋਇਆ?
ਚਲੋ ਜੀ, ਮਿੱਟੀ ਆ।
ਬਹੁਤ ਹੀ ਘਾਹ ਹੋ ਜਾਂਦਾ ਸਾਡੇ ਤੇ।
ਜਾਂ ਨਹੀਂ ਉਹਨਾਂ ਤਾਂ ਟਾਈਲਾਂ ਲਾ ਦੀਆਂ ਆਈਆਂ ਚਿੜੀਆਂ।
ਆਹੋ।
ਮੈਂ ਕੀ ਜਾਂਦਾ ਤੇ ਇੱਥੋਂ ਦਾ ਕਰਨਾ ਪੈਣਾ ਸਿੱਧਾ।
ਆਹੋ, ਇੰਨੀਆਂ।
ਉਹ ਤਾਂ ਲਾ ਇੱਥੋਂ ਤੱਕ ਟਾਈਲਾਂ ਲਾ ਦੇਣੀਆਂ ਹੋਈਆਂ ਇੰਦਾ ਲੈ ਕੇ।
ਆਹੋ। ਹੂੰ।
ਖਰਾਬ ਹੋਈ ਜਾਂਦੇ ਲੈ।
ਨਵੀਂ ਦਊ।
ਜਚਨੂਰਾ ਚਲ।
ਨਹੀਂ, ਉਸ ਤਰ੍ਹਾਂ ਖਰਾਬ।
ਪਾਣੀ ਕਿੰਨਾ ਗਿਆ?
ਮੈਂ ਜਾ ਇੱਥੋਂ ਸਿੱਧੀਆਂ ਟਾਈਲਾਂ ਲਾ ਦੇਣੀਆਂ।
ਉਹਦੇ ਕੋਲ ਲੱਗ ਜੂਗੀ।
ਯਾਰ ਠੀਕ ਨਹੀਂ ਆ।
ਚੱਲ ਲੈ, ਪਾਣੀ ਡੁੱਲੀ ਜਾਂਦਾ।
ਹਾਂ, ਟੁੱਟ ਗਿਆ ਨਾ, ਦਿਖਾ। ਹਾਂ, ਟੁੱਟ ਗਿਆ ਨਾ, ਫਿਰ
ਅਹੀਂਗਾ।
ਕੰਮ ਨਹੀਂ ਕਰਦਾ।
ਚੱਲ ਜਦੋਂ ਆਵੇਗਾ ਉਦੋਂ ਭਰ ਜੂਗੀ।
ਹਾਂ, ਟੁੱਟ ਗਿਆ ਬਾਅਦ ਹੁੰਦਾ। ਬਾਕੀ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਜ਼ਰੂਰ ਦੱਸਣਾ। ਓਕੇ, ਤੇ ਇੱਕ ਕਮੈਂਟ ਜ਼ਰੂਰ ਮਾਰ ਦਿਆ ਕਰੋ। ਤੈਨੂੰ ਸ਼ਾਮ ਪਤਾ ਨਾ, ਜਦੋਂ ਆਪਾਂ ਘਰ ਦਾ ਕਰਾ ਬਲੌਗ ਪਾਉਣੀ ਵਾਲੇ ਆ ਜਾਂਦੀ। ਬਾਕੀ ਵੇਲਾ ਕੋਈ ਦਿਨ ਧੁੱਪ ਪਈ ਹੁਣ, ਸਵੇਰੇ ਮੀਂਹ ਬੰਦੇ ਆਈ ਤੱਕ ਦਾ, ਹੁਣ ਵੇਲਾ ਧੁੱਪ ਚੱਜੀ। ਓਕੇ।